ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਅੱਜ ਜਿਹੜਾ ਅਮਰੀਕੀ ਜਹਾਜ਼ ਡਿਪੋਰਟ ਹੋਏ ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਉਤਰਿਆ ਹੈ ਇਦੇ ਕਈ ਮਤਲਬ ਨਿਕਲਦੇ ਪਏ ਆ ਕਈ ਪੂਰਾਜਨਿਤਿਕ ਮਤਲਬ ਵੀ ਹੈਗੇ ਆ ਤੇ ਕਈ ਪੰਜਾਬੀਆਂ ਵਾਸਤੇ ਵੀ ਸੁਨੇਹੇ ਹੈਗੇ ਆ ਵੱਡੀ ਗੱਲ ਤੇ ਇਹ ਆ ਕਿ ਵੀ ਇਹ ਫੌਜੀ ਜਹਾਜ਼ ਉਤਾਰਿਆ ਗਿਆ ਜਿਹੜਾ ਲਿਆ ਕੇ ਉਤਾਰਿਆ ਤੇ ਇਹ ਪਹਿਲੀ ਵਾਰ ਹੋਇਆ ਕਿ ਵੀ ਕਿਸੇ ਫੌਜੀ ਜਹਾਜ਼ ਰਾਈ ਜਿਹੜਾ ਹੈਗਾ ਆਪਣਾ ਰਿਪੋਰਟ ਹੋਇਆ ਲੋਕ ਹਾਲਾਂਕਿ ਫੌਜੀ ਜਹਾਜ਼ ਤੇ ਜਿਹੜੇ ਰਿਪੋਰਟ ਕੀਤੇ ਜਾਂਦੇ ਆ ਉਹ ਬਹੁਤ ਮਹਿੰਗਾ ਖਰਚਾ ਉਹਦੇ ਚ 4500 ਤੋਂ 4700 ਡਾਲਰ ਪਰ ਪਰਸਨ ਲੱਗ ਰਿਹਾ ਤੇ ਜੇ ਉਹ ਹੀ ਚਾਰਟਰਡ ਪਲੇਨ ਜਾਂ ਦੂਜਾ ਜਹਾਜ਼ ਹੁੰਦਾ ਤਾ 8-900 ਹਜ਼ਾਰ ਡਾਲਰ ਤੱਕ ਖਰਚੇ ਚ ਸਵਾਰੀ ਨੂੰ ਇੱਥੇ ਭੇਜਿਆ ਜਾ ਸਕਦਾ ਸੀਗਾ ਤੇ ਦੂਜੀ ਗੱਲ ਇਹਦੇ ਚ ਵੱਡੀ ਵੇਖਣ ਦੀ ਗੱਲ ਆਈ ਹੈ ਕਿ ਇਹ ਜਹਾਜ਼ ਜਿਹੜਾ ਭਾਰਤੀ ਸਰਕਾਰ ਨੇ ਅਮਰਤਸਰ ਲੈਂਡ ਕਰਵਾਇਆ ਹੈਗਾ ਹੁਣ ਇਹ ਇਹਦੇ ਦੋ ਆਪ ਦੇ ਆਪ ਦੇ ਅਰਥ ਨਿਕਲਦੇ ਆ ਪਹਿਲੀ ਗੱਲ ਤਾਂ ਅਮਰੀਕਾ ਨੇ ਫੌਜੀ ਜਹਾਜ਼ ਦੀ ਵਰਤੋਂ ਕਿਉਂ ਕੀਤੀ ਉਹਦਾ ਉਹਨਾਂ ਨੇ ਇੱਕ ਪੋਲਿਟਿਕਲ ਮੈਸੇਜ ਦੇਣਾ ਸੀ ਇੱਕ ਸਿੰਬੋਲਿਕ ਮੈਸੇਜ ਦੇਣਾ ਸੀਗਾ ਉਹਨਾਂ ਨੇ ਇੱਕ ਰਾਜਨੀਤਿਕ ਮੈਸੇਜ ਭਾਰਤ ਨੂੰ ਦੇਣਾ ਸੀਗਾ ਕਿ ਅਸੀਂ ਇਹਨਾਂ ਨੂੰ ਤੁਹਾਡੇ ਜਿੱਤੇ ਇੱਥੇ ਆਉਂਦੇ ਇਹਨਾਂ ਨੂੰ ਅਸੀਂ ਇੱਕ ਤਰ੍ਹਾਂ ਆਪਦਾ ਐਨਮੀ ਸਮਝਦੇ ਹਈਏ ਜਿਹੜੇ ਇਸ ਤਰ੍ਹਾਂ ਦੇ ਇਲੀਗਲ ਇਨਟਰੈਂਟਸ ਆਉਂਦੇ ਹੈਗੇ ਆ ਭਾਰਤੀ ਆਉਂਦੇ ਹੈਗੇ ਆ ਸੋ ਪਹਿਲੀ ਗੱਲ ਇਹ ਸੀ ਦੂਜਾ ਉਹ ਆਪਦਾ ਇੱਕ ਫੌਜੀ ਦਬਦਬਾ ਵੀ ਪਾਉਣਾ ਚਾਹੁੰਦੇ ਆ ਕਿਉਂਕਿ ਪਿਛਲੇ ਸਾਲ ਵੀ ਇੰਨੇ ਤਾਂ 1100 ਦੇ ਕਰੀਬ ਭਾਰਤੀ ਰਿਪੋਰਟ ਕੀਤੇ ਗਏ ਆ ਆਮ ਚਾਰਟਰਡ ਪਲੇਨ ਰਾਹੀਂ ਇੱਥੇ ਭੇਜ ਦਿੱਤੇ ਗਏ ਆ ਪਰ ਐਤ ਕੀ ਵਾਰ ਜਿਹੜੇ ਭੇਜੇ ਗਏ ਹਾਲ ਉਹਨਾਂ ਨੇ ਆਪਦਾ ਜਿਹੜਾ ਸਿੰਬੋਲਿਕ ਮੈਸੇਜ ਦਿੱਤਾ ਇੱਕ ਰਾਜਨੀਤਿਕ ਮੈਸੇਜ ਦਿੱਤਾ ਇੱਕ ਸਿੰਬਲਿਜ਼ਮ ਆਦਾ ਫੌਜੀ ਤਾਕਤ ਦਾ ਅਮਰੀਕਾ ਨੇ ਦਿਖਾਇਆ ਦੂਜੀ ਗੱਲ ਭਾਰਤ ਨੇ ਜਿਹੜਾ ਉਹਨੂੰ ਅਲਾਉ ਕੀਤਾ ਅੰਮ੍ਰਿਤਸਰ ਉਤਰਨ ਦਾ ਉਹਦਾ ਇਹ ਹੈ ਕਿ ਜਦੋਂ ਜੇ ਉਹੀ ਜਹਾਜ਼ ਦਿੱਲੀ ਉੱਤਰਦਾ ਤਾਂ ਉਹਦਾ ਪ੍ਰੈਸ ਦੇ ਵਿੱਚ ਤੇ ਹੋਰਾਂ ਵਿੱਚ ਬਹੁਤ ਤਬਾਹ ਵਿਲਲਾ ਉੱਠਣਾ ਸੀ ਤੇ ਸਿੱਧਾ ਮੋਦੀ ਸਰਕਾਰ ਤੇ ਭਾਰਤੀ ਡਿਪਲੋਮੇਸੀ ਦਾ ਜਿਹੜਾ ਫੇਲਿਅਰ ਹੋਇਆ ਉਹਦੇ ਉੱਤੇ ਇਹ ਗੱਲਾਂ ਆਉਣੀਆਂ ਸੀਗੀਆਂ ਤੇ ਸਾਰੇ ਹਿੰਦੁਸਤਾਨ 'ਚੋਂ ਗੱਲ ਫੈਲ ਨਹੀਂ ਸੀ ਇੱਕ ਤਾਂ ਉਹਨਾਂ ਨੇ ਉਹ ਕੰਟੇਨ ਕਰਨ ਦੀ ਕੋਸ਼ਿਸ਼ ਕੀਤੀ ਆ ਦੂਜਾ ਉਹਨਾਂ ਨੇ ਇੱਕੇ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਆ ਜਾਂ ਇੱਕ ਵਰਤਾਨ ਸਿਰਜਣ ਦੀ ਕੋਸ਼ਿਸ਼ ਕੀਤੀ ਆ ਕਿ ਇਹ ਮਸਲਾ ਸਿਰਫ ਪੰਜਾਬੀਆਂ ਦਾ ਹਾਲਾਂਕਿ ਜਹਾਜ਼ ਦੇ ਵਿੱਚ ਤਾਂ ਗੁਜਰਾਤੀ ਵੀ ਆਏ ਆ ਹਰਿਆਣਵੀ ਵੀ ਆਏ ਆ ਪੰਜਾਬੀ ਵੀ ਆਏ ਆ ਹੋਰ ਲੋਕਾਂ ਸਟੇਟਸ ਦੇ ਲੋਕ ਵੀ ਆਏ ਆ ਤੇ ਜੇ ਦਿੱਲੀ ਉਤਾਰਿਆ ਜਾਂਦਾ ਤਾਂ ਉਹਨਾਂ ਨੂੰ ਆਪਦੇ ਆਪ ਦੇ ਘਰੇ ਜਾਣਾ ਬਹੁਤ ਸੌਖਾ ਸੀ ਪਰ ਉਹਨਾਂ ਨੇ ਖਾਸ ਕਰਕੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਐਜ਼ ਇਫ ਇਹ ਸਿਰਫ ਪੰਜਾਬੀਆਂ ਨੂੰ ਹੀ ਉੱਥੋਂ ਰਿਪੋਰਟ ਕੀਤਾ ਗਿਆ ਤੇ ਬਾਕੀ ਭਾਰਤ ਦੇ ਲੋਕਾਂ ਨੂੰ ਨਹੀਂ ਕੀਤਾ ਗਿਆ ਆਪਦੀ ਪੋਲਿਟਿਕਲ ਇਮੇਜ ਨੂੰ ਸਾਖ ਨੂੰ ਸਹੀ ਰੱਖਣ ਵਾਸਤੇ ਤੇ ਪੰਜਾਬੀਆਂ ਦੇ ਬਰੋਦ ਇੱਕ ਬ੍ਰਿਤਾੰਤ ਸਿਰਜਣ ਵਾਸਤੇ ਸੋ ਆਪਾਂ ਨੂੰ ਇਹਨਾਂ ਗੱਲਾਂ ਨੂੰ ਸਮਝਣਾ ਚਾਹੀਦਾ ਹੈ ਇਸ ਟਾਈਮ ਅਮਰੀਕਾ ਦੇ ਵਿੱਚ ਤਕਰੀਬਨ 7.5 ਲੱਖ ਪਾਰਟੀ ਮੂਲ ਦੇ ਲੋਕ ਵਸਦੇ ਆ ਜਿਨ੍ਹਾਂ ਦੇ ਵਿੱਚ ਨਾਲ ਹੀ ਕੋਈ 2 ਕੋ ਲੱਖ ਦੇ ਕਰੀਬ ਜਿਹੜੇ ਹੈਗੇ ਆ ਉਹ ਇਲੀਗਲ ਇੰਟਰਨੈਂਟਸ ਆ ਜਿਨ੍ਹਾਂ ਚੋਂ 20000 ਉਹਨਾਂ ਨੇ ਸਪੌਟ ਕਰ ਲਏ ਹੈਗੇ ਆ 18000 ਪੇਪਰਲੈਸ ਆ 2500 ਉਹਨਾਂ ਦੀਆਂ ਜੇਲਾਂ ਚੇਗੇ ਆ ਡਰ ਰੀਜਨਸ ਕਰਕੇ ਇਹਨਾਂ ਨੂੰ ਵਾਪਸ ਭੇਜਿਆ ਜਾਊ ਮੇਰਾ ਸਨੇਹਾ ਪੰਜਾਬੀਆਂ ਨੂੰ ਇਹੀ ਆ ਕਿ ਭਾਈ ਐਵੇਂ ਨਾ ਜਾਓ ਇਲੀਗਲ ਨਾ ਜਾਓ ਤੁਸੀਂ ਜੇ ਜਾਣਾ ਹੀ ਆ ਤਾਂ ਕੋਈ ਆਪ ਦਾ ਸਹੀ ਤਰੀਕੇ ਨਾਲ ਜਾਓ ਆਪਾਂ ਲ ਆਪਣੇ ਆਪ ਦੇ ਮੁਲਕ 'ਚ ਬਹੁਤ ਸੁਣੀ ਰੋਟੀ ਆ ਆਪਾਂ ਕਿਉਂ ਦਰਦਰ ਧੱਕੇ ਖਾਨੇ ਆ ਕਿਸੇ ਹੋਰ ਥਾਂ ਜਾਣੇ ਆ ਇੱਥੇ ਬਹੁਤ ਸੋਹਣੀ ਥਾਂ ਆ ਇੱਥੇ ਮਿਹਨਤ ਕਰੋ ਇੱਥੇ ਠੀਕ ਆ ਕੁਝ ਔਕੜਾਂ ਕੁਝ ਚੁਣੌਤੀਆਂ ਹੈਗੀਆਂ ਪਰ ਚੁਣੌਤੀਆਂ ਤਾਂ ਦੁਨੀਆ ਭਰ ਚ ਹੀ ਹੁੰਦੀਆਂ ਆ ਅੱਡੜ ਥਾਵਾਂ ਦੀ ਅੱਡੜ ਹੁੰਦੀਆਂ ਜਿਹੜੇ ਉੱਥੇ ਗਏ ਆ ਉਹਨਾਂ ਨੂੰ ਵੀ ਪਤਾ ਹੈ ਕਿ ਉੱਥੇ ਕਿੰਨਾ ਖਸੌਕ ਹੈਗੀ ਆ ਤੇ ਆਪਦੇ ਮੁਲਕ ਚ ਵਸੋ ਜੋ ਸੁਖ ਛੱਜੂ ਦੇ ਚਵਾਰੇ ਨਾ ਬਲਕ ਨਾ ਬਖਾਰੇ ਵਾਇਗਰੂ ਜੀ ਦਾ ਖਾਲਸਾ ਵਾਇਗਰੂ ਜੀ